ਹੋਰ ਕਿੱਦਾਂ ਸਾਰੇ, ਸਭ ਠੀਕ ਠਾਕ ਹੋਗੇ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਕੀਤਾ ਸਟਾਰਟ, ਘਰੇ ਮਿੱਟੀ ਲੈ ਕੇ ਜਾਂਦੇ ਪਏ ਆ। ਮੀਂਹ ਨੇ ਬਹੁਤ ਬੁਰਾ ਹਾਲ ਕੀਤਾ ਹੈ, ਰੋੜ ਰਾੜ ਪਏ ਸੀ। ਕੱਲ੍ਹ ਵੀ ਲੱਗੇ ਰਹੇ ਆ, ਮਿੱਟੀ ਲੈ ਕੇ ਜਾਂਦੇ ਰਹੇ ਤੇ ਅੱਜ ਵੀ ਅਜੇ ਤੱਕ ਲੈ ਕੇ ਜਾਂਦੇ ਰਹੇ ਆ। ਵੀ ਅੱਜ ਲਾਸਟ ਟਰਾਲੀ, 16ਵੀਂ ਟਰਾਲੀ ਹੁਣ ਲੈ ਕੇ ਚੱਲੇ ਆ। ਹੋਰ ਕਿੱਦਾਂ ਸਾਰੇ? ਆਹ ਵੇਖ ਲਓ, ਆਹ ਵੇਖ ਲਓ, ਕੱਲ੍ਹ ਦੇ ਲੱਗੇ ਆ ਅਸੀਂ ਲੋਡਰ। ਕੱਲ੍ਹ ਵੀ ਰਾਤ ਹੋ ਗਈ, 8 ਵੱਜ ਗਏ ਸੀ ਮਿੱਟੀ ਲਿਜਾਂਦੇ ਲਿਜਾਂਦੇ, 9, 10, 9 ਗੇੜੇ ਕੱਲ੍ਹ ਲੈ ਗਏ ਆ। ਆਹ ਸੱਤਵਾਂ ਗੇੜਾ ਹੁਣ ਲੈ ਕੇ ਜਾਂਦੇ ਆ। ਅਜੇ ਅੱਜ ਕੁਛ ਮਾਲਕ ਨੇ ਧੁੱਪ ਧੱਪ ਕੱਢੀ ਆ, ਪਰ ਬੱਦਲਵਾਈ ਤੇ ਅਜੇ ਪੂਰੀ ਆ। ਪਰ ਪਤਾ ਕੋਈ ਨਹੀਂਗਾ ਵੀ ਮਾਲਕ ਦਾ ਅਜੇ ਕਦੋਂ ਬੱਦਲ ਹੋ ਜਾਂਦੇ, ਕਦੋਂ ਧੁੱਪ ਕੱਢ ਲੈਂਦਾ। ਕੱਲ੍ਹ ਦੇ ਲੱਗੇ ਆ, ਮਿੱਟੀ ਲੈ ਕੇ ਜਾਂਦੇ ਆ। ਆਹ ਲਾ ਲਓ ਹਿਸਾਬ ਵੀ ਕੱਲ੍ਹ ਦਾ ਵਿਚਾਰਾ ਲੋਡਰ ਸੱਦਿਆ ਹੈ ਤੇ ਸੱਤਵਾਂ ਗੇੜਾ ਅੱਜ ਭਰ ਚੱਲਿਆ। ਆਹ ਲਾਸਟ ਟਰਾਲੀ ਲੈ ਕੇ ਜਾਣੀ ਹੈ ਤੇ ਘਰੇ ਜਾ ਕੇ ਤੇ ਬਸ ਲੋਡਰ ਦੇ ਚਾਰ ਪੰਜ ਗੇੜੇ ਲਵਾਉਣ ਵਾਲੇ ਉਹ ਲਵਾਵਾਂਗੇ। ਬਾਕੀ ਇੱਕ ਕਿਰਾਇਆ ਲੱਗਿਆ ਉੱਥੇ, ਪੱਤਰੀ ਨਾਲ ਲੱਗਵੀਂ ਕਰੀ ਆਉਂਦੇ ਆ। ਵੀ ਇਹ ਆ ਵੀ ਮੀਂਹ ਦਾ ਪਾਣੀ ਜਿਹੜਾ ਆਉਣਾ ਘਰੇ ਰੋੜ ਨਹੀਂ ਪਾਊਗਾ, ਵੀ ਗੱਲ ਇਹ ਆ। ਇੱਥੇ ਬੁਰਾ ਹਾਲ ਆ, ਥੱਲੇ ਗਿੱਲ ਗੁੱਲ ਪੂਰੀ ਆ, ਅੱਜ ਬਹੁਤ ਮੀਂਹ ਪਿਆ ਸੀ। ਮਾਲਕ ਨੇ ਅੱਜ ਧੁੱਪ ਤੇ ਵਧੀਆ ਕੱਢੀ ਆ, ਪਰ ਬੱਦਲਵਾਈ ਤੇ ਹਜੇ ਹੈਗੀ ਹੈਗੀ ਆ, ਲਾ ਲਓ ਹਿਸਾਬ ਵੀ। ਵੇਖੋ ਹਜੇ ਮਾਲਕ ਦੇ ਰੰਗ, ਕੀ ਕਰੂਗਾ ਮਾਲਕ। ਉਹ ਦੇਖ ਸਕਦੇ ਹੋ। ਘਰੇ ਬਾਰਿਸ਼ ਪਈ ਸੀ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਖੱਡੇ ਟੋਏ ਬਣੇ ਪਏ ਸੀਗੇ। ਅਸੀਂ ਅੱਜ ਲੋਡਰ ਮੰਗਾ ਕੇ ਤੇ ਟਰਾਲੀ ਤੇ ਮਿੱਟੀ ਲੈ ਕੇ ਜਾਂਦੇ ਹਾਂ। ਬਹੁਤ ਬੁਰਾ ਹਾਲ ਹੋਇਆ ਪਿਆ ਸੀਗਾ, ਬਹੁਤ ਜ਼ਿਆਦਾ। ਮੈਂ ਕਹਿੰਦਾ 8-10 ਟਰਾਲੀਆਂ ਮਿੱਟੀ ਦੀਆਂ ਪੈ ਜਾਣੀਆਂ ਰਾਹ ਤੇ, ਤੇ ਆਪਦੇ ਉੱਥੇ ਘਰੇ। ਲੋਡਰ ਵਾਲਾ ਸੱਦਿਆ ਸੀ, ਰੇਤਾ ਵਾ, ਮੈਂ ਕਿਹਾ ਲੈ ਪਾ ਲਈਏ ਜਾ ਕੇ ਉੱਥੇ। ਮੀਂਹ ਦਾ ਬੁਰਾ ਹਾਲ ਹੈ ਜੇ, ਮੌਸਮ ਫੇਰ ਬਹੁਤ ਉੱਚੀ ਬੁਰਾ ਹਾਲ ਹੋਇਆ ਪਿਆ ਮੌਸਮ ਦਾ ਤੇ। ਧੁੱਪ ਦੇ ਵਿੱਚ ਹੀ ਮੀਂਹ ਪਾਈ ਆਉਂਦਾ ਰੱਬ ਦੇ, ਪਤਾ ਕੋਈ ਨਹੀਂ ਕਦੋਂ ਕੀ ਬਣਾ ਦੇ। ਮੈਂ ਵੀ ਆਪਦਾ ਇੰਤਜ਼ਾਮ ਕਰ ਲਈਏ। ਆਹ ਵੇਖ, ਆਹ ਵੇਖ, ਮੱਲੇਕਾਂ ਤੋਂ ਲੋਡਰ ਮੰਗਾਇਆ ਰੇਤਾ ਵਾਸਤੇ। ਆਹ ਵੇਖ ਸਕਦੇ ਹੋ ਜੀ, 16 ਟਰਾਲੀਆਂ ਮਿੱਟੀ ਦੀਆਂ ਪੈ ਗਈਆਂ ਘਰੇ। ਆਹ ਡੰਗਰਾਂ ਵਾਲੇ ਪਾਸੇ ਐਂ ਬਣਾਤਾ ਗੱਦਾ ਇੱਕ ਨੰਬਰ। ਡੰਗਰ ਤੇ ਕੁੱਕੜ ਲੈਣਗੇ ਨਜ਼ਾਰੇ। 16 ਟਰਾਲੀਆਂ ਮਿੱਟੀ ਦੀਆਂ ਪੈ ਚੁੱਕੀਆਂ ਇੱਥੇ, 16। ਸਾਰੇ ਘਰੇ ਅੱਗੇ ਜੋ ਮੀਂਹ ਨੇ ਖੋਰ ਖਰ ਪਾਏ ਸੀ, ਐਂ ਸਾਰੇ ਕਰਤੇ ਓਕੇ। ਆਹ ਵੇਖੋ, ਸਮਝ ਲਓ ਵੀ ਐਂ ਇੱਕਦਮ ਮੈਂ ਪ੍ਰੋਪਰ ਕੰਮ ਕੀਤਾ, ਇਹ ਨਹੀਂ ਆ ਵੀ ਉਹ ਗਲੋ ਗਲਾਵਾਂ ਜਿਹਾ ਲਾਇਆ, ਉਹ ਵਾਹਵਾ ਗਾਂਹ ਤੱਕ ਕਰਤੀ ਆ ਵੀ ਆਪਣੇ ਪਾਣੀ ਨਾ ਆਵੇ ਘਰ ਨੂੰ ਰੋੜ ਕੇ, ਪਰਾਂ ਜਾਵੇ ਤੇ ਜਾਵੇ, ਆਪਣੇ ਵੱਲ ਨਾ ਪਾਣੀ ਆਵੇ ਮਾਸਾ ਵੀ। ਆਹ ਇਹਨਾਂ ਦੀ ਧੇਰ ਆ, ਇਹ ਵੀ ਜਿਹੜੀ ਬੰਨੀ ਸੀ ਇਹਨਾਂ ਨੇ ਬੰਨੀ ਵੀ ਪਾਣੀ ਰੋਕਣ ਵਾਸਤੇ, ਉਹ ਨੀਵੀਂ ਹੋ ਗਈ ਆ, ਹੁਣ ਆਪਣੇ ਪਾਣੀ ਨਹੀਂ ਆਊਗਾ, ਗੱਲ ਮੁੱਕਦੀ ਇਹ ਘਰੇ। ਆਹ ਵੇਖ, ਐਂ ਬਣਾਤਾ ਜੀ ਵਧੀਆ। ਵੇਖੋ, ਇਹ ਮੀਂਹ ਨਾਲ ਬੁਰਾ ਹਾਲ ਕੀਤਾ ਸੀ। ਜਿਹੜੀ ਇੱਥੇ ਨਾ ਆਹ ਥਾਂ ਤੇ, ਆਹ ਥਾਂ ਤੋਂ ਲੈ ਕੇ ਇੱਧਰੋਂ ਐਂ ਪੂਰੀ ਖਲ ਪੈ ਗਿਆ ਸੀ, ਜਿਵੇਂ ਆਹ ਖਾ ਲਿਆ ਨਾ ਪਾਣੀ, ਮਿੱਟੀ ਰੇਤਾ ਖੁਰ ਖੁਰ ਕੇ, ਖੁਰ ਖੁਰ ਕੇ ਆਹ ਬੁਰਾ ਹਾਲ। ਨਾਲੇ ਉਹ ਬਾਥਰੂਮ ਪੁਰਾਣੇ ਸੀਗੇ, ਕੋਈ ਟੋਇਲਟ ਸੀਗੀ, ਉਹ ਵੀ ਡੇਗਤੀ ਇਹਨੇ ਪਾਣੀ ਨੇ। ਆਹ ਵੇਖੋ, ਕੱਲ੍ਹ ਲੱਗੇ ਰਹੇ ਆ ਸਾਰੀ ਦਿਹਾੜੀ, ਅੱਜ ਫੇਰ ਸਾਰੀ ਦਿਹਾੜੀ ਲੰਘ ਚੱਲੀ ਆ। ਆਹ ਲਾਸਟ ਰਹਿ ਗਈ ਆ ਬਸ ਢੇਰੀ ਖਿਲਾਰਨ ਵਾਲੀ ਆ। ਇੱਧਰ ਡੰਗਰ ਬੱਝੇ ਸੀ, ਉੱਧਰ ਕਰ ਕੁਰ ਕੇ ਟੋਕੇ ਕਰ ਦਾਂਗੇ। ਉਹ ਲਾ ਲਓ ਹਿਸਾਬ, 16 ਟਰਾਲੀਆਂ ਮਿੱਟੀ ਦੀਆਂ ਪੂਰੀਆਂ ਪੈ ਗਈਆਂ ਇਸ ਥਾਂ ਦੇ ਵਿੱਚ, ਅੱਧੀ ਕਨਾਲ ਥਾਂ ਦੇ ਵਿੱਚ 16 ਟਰਾਲੀਆਂ ਮਿੱਟੀ ਦੀਆਂ। ਐ ਵਧੀਆ ਪ੍ਰੋਪਰ ਕਰਤਾ, ਓਕੇ। ਆਹ ਆਪਣਾ ਬੰਬੂ ਘਾਟ ਖੜਿਆ, ਆਹ ਲਾ ਲਓ ਹਿਸਾਬ ਵੀ। ਇਹ ਆ ਹੁਣ ਜੇ ਜ਼ਿਆਦਾ ਰੋੜ ਨਹੀਂ ਪੈਣਗੇ, ਵੀ ਇਹ ਆ ਵੀ ਮਾੜੀ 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 ਮੋਟੀ ਕੋਈ ਰੁੜ ਸਕਦੀ ਹੈ ਮਿੱਟੀ, ਪਰ ਜ਼ਿਆਦਾ ਨਹੀਂ। ਵੀ ਜ਼ਿਆਦਾ ਇੱਕੋ ਦਮ ਢਲਾਣ ਹੋ ਜਾਂਦੀ ਸੀ ਨਾ, ਉਹਦਾ ਕਰਕੇ ਰੋੜ ਜ਼ਿਆਦਾ ਪੈਂਦੇ ਸੀ। ਹੁਣ ਐ ਬਰੋਬਰ ਜਿਹਾ ਕਰਤਾ, ਮਤਲਬ ਐ ਪਿਆਰ ਨਾਲ, ਕੋਈ ਜ਼ਿਆਦਾ ਮਿੱਟੀ ਨਾ ਰੁੜੂਗੀ, ਨੋਰਮਲ ਜਿਹੀ ਰੁੜੂਗੀ ਜਿੰਨੀ ਕੁ ਰੁੜਦੀ ਆ। ਜ਼ਿਆਦਾ ਓਵਰ ਫਲੱਡ ਆ ਜੇ ਤਾਂ ਉਹਦਾ ਕੁਛ ਕਹਿ ਨਹੀਂ ਸਕਦੇ, ਪਰ ਮੌਕੇ 'ਤੇ ਹੁਣ ਕੋਈ ਦਿੱਕਤ ਨਹੀਂ ਆਇਆ, ਵਧੀਆ। ਕੋਈ ਅੱਧਾ ਘੰਟਾ ਤੇ ਪਾਣੀ ਇਹ ਵੀ ਝੱਲੂਗੀ ਜਿਹੜੀ ਮਿੱਟੀ ਪਾਈ ਹੋਈ ਆ। ਆਹ ਲਾ ਲਓ ਸਰ, ਝੋਨਿਆਂ ਦੇ ਰੰਗ ਢੰਗ ਵੀ ਸੋਹਣੇ ਆ। ਹੁਣ ਤੇ ਕੁਛ ਫਰਕ ਪਿਆ, ਪਰ ਆ ਚਾਚਾ ਜੀ ਉਹਨਾਂ ਦੇ ਝੋਨੇ ਦਾ ਕੋਈ ਫਰਕ ਨਹੀਂ ਪਿਆ ਅਜੇ। ਮੀਂਹ ਦਾ ਪਾਣੀ ਅਜੇ ਬਹੁਤ ਜ਼ਿਆਦਾ ਆਇਆ, ਬਹੁਤ ਜ਼ਿਆਦਾ। 2 ਦਿਨ ਹੋ ਗਏ ਮੀਂਹ ਨਹੀਂ ਅਜੇ ਆਇਆ, ਪਰ ਹਜੇ ਵੀ ਲਾ ਲਓ ਹਿਸਾਬ ਵੀ ਫੁੱਟ ਫੁੱਟ ਪਾਣੀ ਹਜੇ ਵੀ ਹੈਗਾ। ਆਹ ਵੇਖੋ, ਬਹੁਤ ਜ਼ਿਆਦਾ ਪਾਣੀ। ਆਹ ਲਓ, ਆਹ ਵੇਖ ਸਕਦੇ। ਆ 50 ਪੀਸ ਪਾਏ ਸੀ ਮੁਰਗਾ ਫਾਰਮਿੰਗ।
ਕੱਲੇ ਮੁਰਗੇ ਮੁਰਗੇ ਆ।
ਤੇ ਇਹਦੇ ਵਿੱਚੋਂ ਮੈਨੂੰ ਲੱਗਦਾ ਵੀ ਮੁਰਗੇ ਜ਼ਿਆਦੇ ਤੇ ਮੁਰਗੀਆਂ ਥੋੜ੍ਹੀਆਂ। ਛੋਟੇ ਫਾਰਮਿੰਗ ਵਾਸਤੇ 50-60 ਪੀਸ ਪਾਲੇ ਵਧੀਆ ਹੈ, ਜ਼ਿਆਦਾ ਕੰਮ ਕਾਰ ਜ਼ਿਆਦਾ ਔਖਾ ਨਹੀਂ ਆ। 50 ਪੀਸ ਪਏ ਨੇ ਆ ਜਿਹੜੇ, ਤੇ ਇਹ 3-3 ਮਹੀਨਿਆਂ ਦੇ ਹੋ ਚੁੱਕੇ ਹੁਣ। ਆਹ ਦੇਖੋ, ਆਹ ਫੀਡ ਪਾ ਛੱਡੀ ਇਹਨਾਂ ਨੂੰ। ਆਹ ਸਵੇਰੇ ਇੱਕ ਗੱਟਾ ਲਿਆਂਦਾ ਇਹਨਾਂ ਵਾਸਤੇ ਖੁਰਾਕ। ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਐਂ ਖੁੱਲ੍ਹੇ ਰਹਿੰਦੇ ਆ, ਆਨੰਦ ਲੈਂਦੇ ਆ। ਆਹ ਬੜਾ ਖਤਰਨਾਕ ਆ ਚਿੱਟਾ ਜਿਹਾ ਨਾ, ਆਹ ਜਿਹੜਾ, ਆਹ ਚਿੱਟਾ।
ਆ ਜਿਹੜਾ ਪਰੇ ਨੂੰ ਗਿਆ।
ਹਾਂ, ਇਹ ਬੜਾ ਖਤਰਨਾਕ ਹੈ।
ਕਿਵੇਂ?
ਬੜਾ ਪੈਂਦੇ ਟੁੱਟ ਟੁੱਟ ਕੇ। ਓਏ, ਇੱਕ ਦੂਜੇ ਦੇ ਵੈਰੀ ਤਾਂ ਐਂ ਸਾਰੇ ਆ ਨਾ। ਨਾ ਜ਼ਿਆਦਾ ਔਖਾ 50 ਕੁ ਪੀਸ ਬੰਦਾ ਰੱਖ ਲੇ, ਨਾ ਜ਼ਿਆਦਾ ਔਖਾ ਤੇ ਨਾ ਬੰਦਾ ਸੌਖਾ। ਵਧੀਆ ਕੰਮ ਆ ਜਿਹੜਾ।
ਉਹ ਭੈਣ ਚੋ ਚੂਹਾ ਪੁਚੂਹਾ।
ਆ ਮੇਰੇ ਮਗਰੇ ਫੇਰ ਹੀ ਆ ਗਿਆ। ਹੂੰ।
ਉਹ ਤੂੰ ਹੀ ਤਾਂ ਗਿਆ ਸੀ ਕੁੱਕੜ ਦਿਖਾਉਣ।
ਇਹ ਤੇ ਉਹ ਦੂਜਾ ਫੇਰ ਵਾਪਸ ਆਈ ਜਾਂਦਾ ਐ ਨੂੰ। ਇਹਨਾਂ ਨੇ ਤੇ ਕਰਾਤਾ ਕੰਮ। ਓਏ ਭੈਣ ਚੋਦਾ ਮਾਰ ਦੇਗਾ।
ਹੈਗੇ ਯਾਰ 300 400 ਗ੍ਰਾਮ ਦੇ ਹਨਾ।
ਆਹ ਦੇਖ, ਨਾ ਜ਼ਿਆਦਾ ਨਾ ਨੱਪ। ਆਹ ਚੀਜ਼ ਵੇਖ ਲਈ, ਆਹ ਚੀਜ਼ ਵੇਖ ਲਈ।
ਕਲੰਗੀ ਵੇਖ, ਮੇਰੇ ਵਾਲੇ ਵਾਂਗੂ ਲੰਬੀ ਆ।
ਹੈ ਚੀਜ਼ ਕਿ ਨਹੀਂ?
ਉੱਡਦਾ ਏ, ਉੱਡਦਾ ਵਾ।
ਆਹ ਦੋ ਬੰਦੇ ਨਾ ਕੰਮ ਵਾਸਤੇ ਸੱਦੇ ਆ ਮੈਂ। ਆਹ ਵੇਖ ਨਿੰਮ ਦੀ ਛਾਵੇਂ ਬੈਠੇ ਸਰਦਾਰ। ਓ ਹੋ ਜਾਓ ਖੜੇ।
ਹੋ ਜਾਂਦੇ ਆ।
ਹੈਂ ਕਿ ਮਰ ਕੇ ਤੇ ਆਏ?
ਇਹਨਾਂ ਕੁੱਤਿਆਂ ਦੇ ਕੀ ਬੋਲਣ ਦੇ ਨੇ, ਇਹਨਾਂ ਨੂੰ ਸ਼ਰਮ ਹੀ ਕੋਨੀ, ਮੁੰਡਿਆਂ ਨੂੰ ਜ਼ਬਾਨ ਲਗਾਮਾਂ ਪੈਂਦੀਆਂ ਹੀ ਕੋਨੀ।
ਉਹ ਪਰਲੇ ਪਾਸੋਂ ਇੱਟਾਂ ਚੁੱਕ ਕੇ ਲਿਆਉਣੀਆਂ ਸੀ ਹੱਥ ਨਾਲ, ਤੇ ਆਹ ਟਰੈਕਟਰ ਦਾ ਸਹਾਰਾ ਲਿਆ ਇਹਨਾਂ ਨੇ। ਆਹ
ਵਿਚਾਲੇ ਭਾਜੀ ਖੂਹੀ ਆ, ਕਿਸ ਤਰ੍ਹਾਂ ਆਈਏ ਅਸੀਂ ਉਧਰ ਦੀ?
ਕੱਲ ਮੀਂਹ ਨੇ ਪੁਰਾਣੀ ਖੂਹੀ ਸੁੱਟਤੀ ਆ, ਤੇ ਆਹ ਸਵੇਰ ਦੇ ਦੋ ਬੰਦੇ ਕੰਮ ਵਾਸਤੇ ਸੱਦੇ ਆ।
ਭਾਜੀ 10 ਵਜੇ ਤਾਂ ਸਾਨੂੰ ਘਰੇ ਵਾੜਿਆ,
ਆਹ ਵੇਖੋ,
11:15 ਵਜੇ ਰੋਟੀ ਖਵਾਈ ਇਹਨਾਂ ਨੇ।
ਆ ਤਾਂ ਐਵੇਂ ਸੱਚੀ ਦਿਹਾੜੀ ਹੁੰਦਾ ਬੈਠਾ ਕਿ ਮਰ ਜਾਂਦੇ ਆਵੇਂ ਹੀ ਬੈਠਾ ਦਾ ਪੂਰਾ।
ਆਹ ਵੇਖੋ, ਆਹ ਹਿਸਾਬ ਲਾ ਲਓ।
ਇਧਰ ਬੂਟੇ ਲਾ ਰੱਖੇ ਪੁੱਤਰ, ਕੀ ਫਾਇਦਾ ਫਿਰ।
ਸਿਰਫ 5 ਫੁੱਟ ਪਰਾਂ ਤੋਂ ਉਹਦਾ ਥਾਂ ਦਾ ਸਹਾਰਾ ਲੈਂਦੇ, ਉਹਦੇ ਟਰੈਕਟਰ ਦਾ ਸਹਾਰਾ ਲੈਂਦੇ ਆ ਵੀ ਅਸੀਂ ਟਰੈਕਟਰ ਤੇ ਇੱਟਾਂ ਰੱਖ ਰੱਖ ਲਿਆਉਂਦੇ। ਇਹਨਾਂ ਕੋਲ ਇਹ ਨਹੀਂ ਆ ਵੀ ਉਵੇਂ ਚਾਰ ਚਾਰ ਚੁੱਕ ਲਿਆਈਏ। ਇਹਦੇ ਕੋਲ ਤਾਂ ਹੈ ਹੀ ਨਹੀਂ ਗਾ, ਇਹ ਤਾਂ ਜਦੋਂ ਖੜਾ ਹੁੰਦਾ ਸੂਰਜ ਨਿਕਲ ਆਉਂਦਾ। ਹੈਂ,
ਹਾਂ।
ਗਰਮੀ ਲੱਗਦੀ ਆ?
ਹੋਰ ਭੂਆ ਪਾਣੀ ਲਈ ਠੰਡਾ।
ਆਹ।
ਦੋ ਘੜੀ ਨੂੰ ਕੁਲਫੀ ਲਾ ਦੀ ਭੂਆ, ਕੁਲਫੀ ਲਈ।
ਕੁਲਫੀ ਖਵਾ ਦੇ, ਤੇਰੇ ਕੋਲੇ ਆਏ ਆ, ਭਤੀਜਾ ਤੇਰਾ ਇੱਕ ਤੇਰਾ ਭਣੇਵਾਂ ਆਇਆ।
ਤੇ ਅਜੇ ਮੌਸਮ ਪੂਰਾ ਉੱਤੇ ਭਰਾ ਹੋਇਆ ਖਲੋਤਾ ਵੀ ਹੁਣ ਵੀ ਆਇਆ ਤੇ ਹੁਣ ਵੀ ਆਇਆ।
ਵੀਡੀਓ ਬਣਾਉਣ ਡਿਆ।
ਕਹਿਣ ਵੀ।
ਹੋਰ ਚਾਚਾ, ਮੇਰੇ ਨਾਲ ਅੱਜ 16 17 ਟਰਾਲੀਆਂ ਪੈ ਚੁੱਕੀਆਂ, ਲਾਲਾ ਸਾਹਿਬ ਵੀ ਇੰਨਾ।
ਵਿਹਲਾ ਬੰਦਾ
ਹੁਣ ਦੀਪ ਨੂੰ ਪੁੱਛੀ।
ਕਹਿਣਾ ਪੈਸੇ ਜਾਣ ਬੁੱਝ ਕੇ ਪਾਈਆਂ ਤੂੰ, ਇਹ ਪਾਈ ਜਿਹੜੀ ਇਹ ਤੇ ਨੁਕਸਾਨ ਕਰਾਇਆ।
ਨਾ ਨਾ, ਨਹੀਂ ਨੁਕਸਾਨ, ਨੁਕਸਾਨ ਕਾਹਦਾ?
ਜੇ ਆਹ ਮੀਂਹ ਪੈ ਗਿਆ ਤੇਰਾ ਨੁਕਸਾਨ ਹੋਣਾ ਸਾਰਾ।
ਦੀਪ, ਦੱਸੀ ਚਾਚੇ ਨੂੰ, ਨੁਕਸਾਨ ਹੈ ਉਸ ਚੀਜ਼ ਦਾ ਆਪਣਾ। ਹਾਂ, ਵਲੌਗਿੰਗ ਕਰਤੀ ਸਟਾਰਟ। ਦੀਪ, ਦੱਸੀ ਚਾਚੇ ਨੂੰ ਉਹ ਚੀਜ਼। 3 ਵਜੇ ਦੇ ਲੱਗੇ ਆ ਮਿੱਟੀ ਪਾਉਣ ਵਾਸਤੇ ਤੇ ਹਿਸਾਬ ਲਾ ਲਓ ਵੀ ਟਾਈਮ 7:30 8 ਵੱਜ ਗਏ ਆ, ਅਜੇ ਤੱਕ ਕੰਮ ਨਿਬੜਿਆ ਨਹੀਂਗਾ, ਵੀ ਸਵੇਰੇ ਸ਼ਾਇਦ ਨਿਬੜੂਗਾ। 8-9 ਟਰਾਲੀਆਂ ਮਿੱਟੀ ਦੀਆਂ ਆ ਚੁੱਕੀਆਂ ਹੁਣ ਤੱਕ। ਅੱਜ ਜਗਦੀਪ ਦਾ ਕਿਰਾਇਆ ਲਾਇਆ ਨਾਲ ਪੱਧਰੀ ਕਰਨ ਵਾਸਤੇ, ਵੀ ਹੁਣ ਇਹ ਆ ਵੀ ਮੀਂਹ ਨਹੀਂ ਆਉਂਦਾ ਆਪਣੇ, ਪਾਣੀ ਨਹੀਂ ਆਊਗਾ ਘਰ ਨੂੰ। ਐ ਆਪਾਂ ਓਕੇ ਕਰ ਦੇਣ ਲੱਗੇ, ਟੱਚ ਉਧਰ ਵੀ ਪੈ ਜਾਣੀਆਂ 3-4 ਟਰਾਲੀਆਂ, 5 ਸਵੇਰੇ ਹੋਰ ਪਾ ਦਿਆਂਗੇ, ਐਂ ਟੱਚ ਕਰ ਦਿਆਂਗੇ ਵੀ ਇਹ ਆ ਵੀ ਮੀਂਹ ਦਾ ਪਾਣੀ ਆਪਣੇ ਵੱਲ ਨਹੀਂ ਆਉਂਦਾ, ਗਵਾਂਢੀਆਂ ਦਾ ਆਪਣਾ ਭਾਵੇਂ ਗਵਾਂਢੀਆਂ ਵੱਲ ਚੱਲ ਜੇ। ਓਏ ਵੇਖ, ਓਏ ਆ ਲਓ, ਐ ਵਧੀਆ ਗਿੱਲੀ ਮਿੱਟੀ ਸੀ, ਨਾਲ ਦੀ ਨਾਲ ਹੀ ਜੰਮਦੀ ਆਉਂਦੀ ਹੈ, ਐ ਸਿਰਾ ਲੱਗਿਆ ਹੁੰਦਾ। ਐ ਬਣਾ ਦਿਆਂਗੇ ਗਰਾਊਂਡ। ਹੋਰ ਚਾਚਾ, ਮੇਰੇ ਨਾਲ ਅੱਜ 16 17 ਟਰਾਲੀਆਂ ਪੈ ਚੁੱਕੀਆਂ, ਲਾਲਾ ਸਾਹਿਬ ਵੀ ਇੰਨਾ।
ਵਿਹਲਾ ਬੰਦਾ
ਹੁਣ ਦੀਪ ਨੂੰ ਪੁੱਛੀ।
ਕਹਿਣਾ ਪੈਸੇ ਜਾਣ ਬੁੱਝ ਕੇ ਪਾਈਆਂ ਤੂੰ, ਇਹ ਪਾਈ ਜਿਹੜੀ ਇਹ ਤੇ ਨੁਕਸਾਨ ਕਰਾਇਆ।
ਨਾ ਨਾ, ਨਹੀਂ ਨੁਕਸਾਨ, ਨੁਕਸਾਨ ਕਾਹਦਾ?
ਜੇ ਆਹ ਮੀਂਹ ਪੈ ਗਿਆ ਤੇਰਾ ਨੁਕਸਾਨ ਹੋਣਾ ਸਾਰਾ।
ਦੀਪ, ਦੱਸੀ ਚਾਚੇ ਨੂੰ, ਨੁਕਸਾਨ ਹੈ ਉਸ ਚੀਜ਼ ਦਾ ਆਪਣਾ।
ਵਲੌਗ ਸ਼ੁਰੂ ਕਰਦਾ ਕਿ
ਹਾਂ, ਵਲੌਗਿੰਗ ਕਰਤੀ ਸਟਾਰਟ। ਦੀਪ, ਦੱਸੀ ਚਾਚੇ ਨੂੰ ਉਹ ਚੀਜ਼ ਦਾ ਨੁਕਸਾਨ ਹੈ ਕਿ ਨੁਕਸਾਨ ਉਸ ਚੀਜ਼ ਦਾ ਵੀ ਰੇਟ ਪੂਰਾ ਹੋਵੇ ਤੇ
ਚੱਲ ਤੈਨੂੰ ਦੱਸੂਗਾ ਮੈਂ, ਜਦੋਂ ਮੀਂਹ ਪੈ ਗਿਆ, ਛਿੰਦੇ ਕੀ ਪੈਲੀ ਚ ਵੜਿਆ ਨਾ ਤੇ ਵੇਖੀ ਰੌਲਾ ਪੈਂਦਾ ਕਿਹੜੇ ਰੌਲਾ।
ਹੈਂ ਰੋਲਾ ਉਹਨਾਂ ਕਰਕੇ ਤੇ ਪਾਈ ਆ, ਉਹਨਾਂ ਦਾ ਕਰਕੇ ਤੇ ਪਾਈ ਆ। ਉਹ ਕੌਣ ਬੈਠਾ ਕੋਲੇ?
ਗੁਰਵਿੰਦਰ ਤੇ ਗੋਪੀ
ਚਾਚਾ, ਚਾਚਾ ਦੱਸਾਂ ਗੱਲ ਕੀ ਆ, ਮੈਂ ਕਿਉਂ
ਸਾਡੇ ਘਰ ਦੇ ਕੀ।